ਇਸ ਸਮੇਂ ਆਪਾਂ ਖੜੇ ਆ ਖਨੌਰੀ ਬਾਰਡਰ ਤੇ, ਜਿੱਥੇ ਬਹੁਤ ਦਿਲਚਸਪ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਮੁਹੰਮਦ ਅਸ਼ਰਫ ਵੱਲੋਂ ਫ੍ਰੀ ਵੈਕਿਊਮ ਵੈਕਿਊਮ ਥੈਰੇਪੀ ਰਾਹੀਂ ਇਲਾਜ ਕੀਤਾ ਜਾ ਰਿਹਾ ਵਾ, ਜਿੱਥੇ ਸੈਂਕੜੇ ਬਜ਼ੁਰਗ ਜਿਹੜੇ ਆ ਉਹ ਇਸ ਦਾ ਫਾਇਦਾ ਲੈ ਰਹੇ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਨਾਲ ਦੇ ਨਾਲ ਤਸਵੀਰਾਂ ਵੀ ਦਿਖਾਉਣ। ਡਾਕਟਰ ਸਾਹਿਬ, ਇਹ ਜਿਹੜੀ ਥੈਰੇਪੀ ਦਿੱਤੀ ਜਾ ਰਹੀ ਆ, ਇਹ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਇਲਾਜ ਕੀਤਾ ਜਾ ਰਿਹਾ?
ਜੀ ਵੀਰ ਜੀ, ਇਹ ਕੀ ਹੈ, ਜਿੱਦਾਂ ਕਿ ਹੁਣ ਸਾਡੇ ਬਜ਼ੁਰਗ ਨੇ, ਉਮਰ ਦੇ ਹਿਸਾਬ ਨਾਲ ਗੋਡਿਆਂ ਦੇ ਵਿੱਚ ਗਰੀਸ ਦੀ ਕਮੀ ਹੋ ਜਾਂਦੀ ਹੈ, ਗਲੂਕੋਜ਼ਾਮਾਈਨ ਵਗੈਰਾ ਮੈਡੀਸਨ ਦਿੰਦੇ ਹਾਂ ਨਾਲ ਅਸੀਂ, ਬਾਕੀ ਟਰੀਟਮੈਂਟ ਦਿੰਦੇ ਹਾਂ, ਜੋ ਵੀ ਚੀਜ਼ ਦੀ ਜ਼ਰੂਰਤ ਹੈ ਇਹਨਾਂ ਨੂੰ ਬਜ਼ੁਰਗਾਂ ਨੂੰ, ਉਹ ਟਰੀਟ ਦੇ ਜ਼ਰੀਏ ਔਨ the spot treat the result ਦਿੰਦੇ ਹਾਂ ਅਸੀਂ। ਜਿਹੜੇ ਬਜ਼ੁਰਗ ਬੈਠੇ ਨੇ, ਪੈਰਾਂ ਭਾਰ ਨਹੀਂ ਬੈਠਿਆ ਜਾਂਦਾ, ਉਹਨਾਂ ਨੂੰ ਨਾਲ ਦੀ ਨਾਲ ਭਜਾਈ ਦਾ ਵੀ ਆ ਤੇ ਬਿਠਾਈ ਦਾ ਵੀ ਆ। ਉਹ ਤੁਸੀਂ ਤਸਵੀਰਾਂ ਸਾਹਮਣੇ ਦੇਖ ਹੀ ਰਹੇ ਹੋ ਵੀ ਕੀ ਕੁਛ ਹੋ ਰਿਹਾ ਇੱਥੇ, ਹੈਨਾ, ਗਰਾਊਂਡ ਲੈਵਲ ਜੀ।
ਲਗਭਗ ਕਿੰਨੇ ਪੇਸ਼ੈਂਟ ਜਿਹੜੇ ਆ ਉਹ ਹੁਣ ਤੱਕ?
ਪਰਸੋਂ ਦਾ ਕੈਂਪ ਲਾਇਆ ਹੋਇਆ ਜੀ, ਹੁਣ ਤੱਕ ਤਕਰੀਬਨ ਅਸੀਂ ਢਾਈ ਤਿੰਨ ਸੌ ਪੇਸ਼ੈਂਟ ਕੱਢ ਚੁੱਕੇ ਹਾਂ ਜੀ।
ਤੇ ਜੇ ਕਿਸਾਨੀ ਅੰਦੋਲਨ ਲੰਮਾ ਚੱਲਦਾ ਵਾ ਤੇ ਫਿਰ ਕੀ ਇਹ ਕੈਂਪ ਜਿਹੜਾ ਰੈਗੂਲਰ ਜਾਰੀ ਰਹੇਗਾ?
ਜੀ, ਸ਼ਿਫਟਾਂ ਦੇ ਜ਼ਰੀਏ ਇਹ ਕੈਂਪ ਜਾਰੀ ਰਹੂਗਾ, ਐਂਡ ਤੱਕ ਜਾਰੀ ਰਹੂਗਾ। ਪਰ ਕੀ ਆ, ਸਟਾਫ ਨੂੰ ਰੈਸਟ ਦੀ ਵੀ ਜ਼ਰੂਰਤ ਹੁੰਦੀ ਹੈ, ਵਿੱਚ ਦੀ ਰੈਸਟ ਕਰਕੇ ਹਰ ਟਾਈਮ ਅਸੀਂ ਪਹੁੰਚਦੇ ਰਹਾਂਗੇ। ਵੀ ਇਹ ਨਹੀਂ ਇਹਨਾਂ ਤੋਂ ਅਸੀਂ ਆਪਣੇ ਬਜ਼ੁਰਗ ਨੇ, ਸਾਡੇ ਮਾਂ-ਬਾਪ ਨੇ ਇਹ, ਹੈ ਨਾ, ਇਹਨਾਂ ਤੋਂ ਪਰੇ ਨਹੀਂ ਰਹਿ ਸਕਦੇ। ਘਰੇ ਵੀ ਦੇਖੋ ਕੰਮ ਕਰਦੇ ਸੀ ਅਸੀਂ ਕਲੀਨਿਕ ਤੇ ਆਪਣੇ ਦੇ, ਬਟ ਕੀ ਆ ਵੀ ਤੁਹਾਡੀ ਆ ਵੀਡੀਓ ਦੇ ਦੇ ਜ਼ਰੀਏ ਅਸੀਂ ਦੇਖ ਰਹੇ ਆ ਵੀ ਇੱਥੇ ਬਜ਼ੁਰਗ ਕਿੰਨੇ ਔਖੇ ਨੇ, ਇਹਨਾਂ ਤੋਂ ਤੁਰਨਾ ਔਖਾ ਹੋਇਆ ਪਿਆ। ਜੇ ਅਸੀਂ ਉੱਥੇ ਬੈਠਦੇ ਹਾਂ ਤਾਂ ਸਾਨੂੰ ਖੁਦ ਨੂੰ ਬੈਠਿਆਂ ਨੂੰ ਸ਼ਰਮ ਜਿਹੀ ਮਹਿਸੂਸ ਹੁੰਦੀ ਸੀ, ਇਸ ਕਰਕੇ ਅਸੀਂ ਇੱਥੇ ਆ ਕੇ ਸੇਵਾ ਲਈ ਲੱਗ ਗਏ।
ਜੇ ਗੱਲ ਕੀਤੀ ਜਾਵੇ ਤੇ ਅੱਜ ਬਹੁਤ ਜ਼ਿਆਦਾ ਲੋਕ ਜਿਹੜੇ ਆ ਜੋੜ ਦਰਦਾਂ ਤੋਂ, ਬੈਕ ਤੇ ਜਿਹੜੀ ਦਰਦ ਹੁੰਦੀਆਂ ਉਹ ਬਹੁਤ ਜ਼ਿਆਦਾ ਨੇ। ਕੀ ਮੈਸੇਜ ਜਿਹੜੀ ਤੁਹਾਡੇ ਨੂੰ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਕੀ ਕਰਨਾ ਚਾਹੀਦਾ ਜਿਹਦੇ ਅੰਦੋਲਨ ਦੇ ਵਿੱਚ ਤੁਸੀਂ ਫ੍ਰੀ ਸੇਵਾ ਤੇ ਕਰ ਹੀ ਰਹੇ ਹੋ, ਜਿਹੜੇ ਕੋਈ ਲੋਕ ਤੁਹਾਨੂੰ ਮਿਲਣਾ ਚਾਹਣ ਉਹ ਕਿੱਥੇ ਮਿਲ ਸਕਦੇ ਆ?
ਵੀਰ ਜੀ, ਬਰਨਾਲਾ ਦੇ ਵਿੱਚ ਆਪਣਾ ਕਲੀਨਿਕ ਆ, ਬਰਨਾਲਾ ਦੇ ਵਿੱਚ ਫੁਹਾਰਾ ਚੌਕ ਦੇ ਨੇੜੇ ਆਸ਼ੂ ਡੋਗਰ ਦੇ ਨਾਮ ਤੇ ਆ। ਕੋਈ ਵੀ ਮੇਰਾ ਵੀਰ, ਕਿਸਾਨ ਵੀਰ ਆ, ਜਿਹੜਾ ਵੀ ਇੱਥੋਂ ਜਾਊਗਾ ਉਹਨੂੰ ਖੁੱਲ੍ਹ ਕੇ ਡਿਸਕਾਊਂਟ ਮਿਲੂਗਾ ਇੱਥੋਂ, ਕਿਉਂਕਿ ਸਾਡੇ ਬਜ਼ੁਰਗ ਜਿਹੜੇ ਇੱਥੇ ਖੜੇ ਨੇ ਸਾਨੂੰ ਪਤਾ ਹੈ, ਅਸੀਂ ਲਾਲਚ ਨਾਲ ਨਾ ਤਾਂ ਕੀਤਾ। ਦੇਖੋ ਕੰਮ ਜੇ ਕਰਨਾ ਹੁੰਦਾ ਪੈਸਿਆਂ ਦੇ ਜ਼ਰੀਏ ਅਸੀਂ ਉੱਥੇ ਹੀ ਬਹੁਤ ਸੀ, ਸਾਨੂੰ ਕੋਈ ਦਿੱਕਤ ਨਹੀਂ ਸੀ। ਪਰ ਕੀ ਆ ਵੀ ਇੱਥੇ ਸਾਡੇ ਬਜ਼ੁਰਗ ਸਾਡੇ ਤੋਂ ਦੇਖੇ ਜੇ ਨਹੀਂ ਗਏ, ਇਸ ਲਈ ਆ ਕੇ ਇੱਥੇ ਨਾ ਤਾਂ ਮਨ ਦੀ ਸ਼ਾਂਤੀ ਆ, ਵੱਡੀ ਗੱਲ ਤਾਂ ਇਹ ਹੈ, ਤੋਂ ਵੱਡਾ ਕੁਛ ਨਹੀਂ ਵੀ ਮਨ ਦੇ ਸਕੂਨ ਨਾਲੋਂ ਵੱਡਾ ਕੁਛ ਨਹੀਂ ਹੁੰਦਾ। ਰਿਲੈਕਸੇਸ਼ਨ ਮਿਲ ਰਹੀ ਹੈ ਉਰੇ ਸਾਨੂੰ ਕੰਮ ਕਰਕੇ ਵੀ, ਹਾਲਾਂਕਿ ਉੱਥੇ ਨਾਲੋਂ ਜ਼ਿਆਦਾ ਹਰਾਸਮੈਂਟ ਜ਼ਰੂਰ ਆ, ਬਟ ਕੀ ਆ ਵੀ ਮਜ਼ਾ ਆ ਰਿਹਾ ਇੱਥੇ ਆ ਕੇ ਵੀ ਹਾਂ ਅਸੀਂ ਆਪਣੇ ਵੱਡਿਆਂ ਦੇ, ਸਿਆਣਿਆਂ ਦੇ, ਬਜ਼ੁਰਗਾਂ ਦੇ ਇਲਾਜ ਦੇ ਵਿੱਚ ਅਸੀਂ ਇੱਥੇ ਖੜੇ ਹਾਂ ਔਰ ਖੜੇ ਰਹਾਂਗੇ।
ਖਨੌਰੀ ਬਾਰਡਰ ਤੋਂ ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਕੁਮਾਰ।